ਆਹ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਵੇਖ ਰਹੇ ਹੋ, ਇਹ ਬਹੁਤ ਪੁਰਾਣੀ ਆ, ਬਿਲਕੁਲ ਅੰਗਰੇਜ਼ਾਂ ਵੇਲੇ ਦੀ, ਠੀਕ ਹੈ। ਤਾਂ ਸੱਚੀ ਮੁੱਚੀ ਅੰਗਰੇਜ਼ਾਂ ਵੇਲੇ ਦੀ ਬਿਲਡਿੰਗ ਆ। ਤੇ ਮੰਨ ਲਓ ਇਹ ਅਸਲ ਦੇ ਵਿੱਚ Faridkot ਵਾਲੇ ਰਾਜੇ ਦੇ ਮਹਿਲ ਦਾ ਕਦੇ ਹਿੱਸਾ ਸੀਗੀ। ਤੇ ਤੁਸੀਂ ਦੇਖ ਲਓ ਵੀ ਅੱਜ ਇੱਥੇ ਲਾਇਬ੍ਰੇਰੀ ਬਣੀ ਹੋਈ ਆ, ਜਿਹੜੀ ਕਿ ਬਹੁਤ ਆਪਾਂ ਗੱਲ ਕਰੀਏ ਘੈਂਟ ਆ ਯਾਰ, ਦੇਖਣ ਨੂੰ ਵਧੀਆ, ਹਨਾ। ਤੇ ਆਹ ਉਹ ਟਾਈਮਾਂ ਦੇ ਵਿੱਚ ਰਾਜਿਆਂ ਦੇ ਅੱਡ ਅੱਡ ਲੋਗੋ ਹੁੰਦੇ ਸੀ, ਜਿਵੇਂ ਬ੍ਰਿਟੇਨ ਦਾ ਸੀ ਵਿਚਾਲੇ, ਹਨਾ, ਜਿਵੇਂ ਇੱਧਰ ਦੋਨੇ ਪਾਸੇ ਹਿਰਨ ਜੇ ਖੜੇ ਆ, ਆਏ ਰਾਜਿਆਂ ਦੇ। ਸੋ ਇਹ ਹੈਗਾ Faridkot ਦੀ ਸ਼ਾਨ ਬਈ। ਤੇ Faridkot ਦਾ ਲਗਭਗ ਜਿਹੜਾ ਆਹ ਹਿੱਸਾ, ਠੀਕ ਆ, ਇੱਧਰਲੇ ਪਾਸੇ ਲਾਇਬ੍ਰੇਰੀ ਬਣ ਗਈ ਰਾਜੇ ਦੇ ਮਹਿਲ ਦੇ, ਉੱਧਰਲੇ ਪਾਸੇ ਹਸਪਤਾਲ ਬਣ ਗਿਆ, ਬਾਕੀ ਕਚਹਿਰੀਆਂ ਕਚੂਰੀਆਂ ਬਣ ਗਈਆਂ। ਜਿੰਨਾ ਇਤਿਹਾਸਕ ਸ਼ਹਿਰ ਸੀਗਾ Faridkot, ਉਹਨਾਂ ਇੱਥੇ ਇਨਵੈਸਟਮੈਂਟ ਦੀ ਕਮੀ ਰਹੀ। ਮਤਲਬ ਕਿ ਰਾਜੇ ਵਾਲੇ ਕੰਮ ਨਾਲ ਹਜੇ ਤੱਕ ਦੁਨੀਆ ਸਾਰੀ ਜਾਂਦੀ ਆ। ਬਰਜਿੰਦਰਾ ਕਾਲਜ ਹੋ ਗਿਆ, ਉਹ ਵੀ ਰਾਜੇ ਵੇਲੇ ਦਾ। ਤੇ ਪਰ ਰਾਜੇ ਦੀ ਜਿਹੜੀ ਔਲਾਦ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿੱਦਾਂ ਹੋਇਆ, ਉਹ ਸਾਰੀ ਕਹਾਣੀ ਇੱਕ ਅਲੱਗ ਆ, ਉਹ ਕਿਸੇ ਦਿਨ ਅਲੱਗ ਵੀਡੀਓ 'ਚ ਦੱਸਾਂਗੇ। ਪਰ ਇਹ ਬਾਬਾ ਸ਼ੇਖ ਫਰੀਦ।